ਸੋ ਅੱਜ ਦਾ ਵਚਨ ਹੈ ਬੀਜ ਬੀਜਣਾ। ਕੀ ਹੈ? ਬੀਜ ਬੀਜਣਾ। ਮੈਂ ਪਹਿਲਾਂ ਵੀ ਤੁਹਾਨੂੰ ਸਮਝਾਇਆ ਸਮਝਾਇਆ ਲਾਸਟ ਸੰਡੇ ਵੀ ਸਮਝਾਇਆ ਸੀਗਾ ਵੀ ਜੋ ਬੀਜੋਗੇ ਉਹ ਵੱਢੋਗੇ। ਇਸ ਵਾਸਤੇ ਸ਼ੈਤਾਨ ਦੇ ਨਾਮ ਦੇ ਰਾਗ ਲਾਣਾ ਬੰਦ ਕਰਕੇ ਸ਼ੈਤਾਨ ਨੇ ਆਹ ਕਰਤਾ, ਆਹ ਕਰਤਾ, ਆਹ ਕਰਤਾ। ਨਹੀਂ, ਜੋ ਮੇਰੇ ਵਿੱਚ ਹੈ, ਮੇਰਾ ਜੋ ਪਰਮੇਸ਼ਵਰ ਹੈ, ਜੋ ਮੇਰੇ ਵਿੱਚ ਵਸਦਾ ਹੈ, ਉਹ ਮਹਾਨ ਹੈ ਉਹਦੇ ਨਾਲੋਂ ਜੋ ਸੰਸਾਰ ਵਿੱਚ ਹੈ। ਉਹ ਮੇਰੇ ਪੈਰਾਂ ਦੇ ਥੱਲੇ ਹੈ, ਕਿਉਂਕਿ ਯੀਸ਼ੂ ਮਸੀਹ ਨੇ ਕਿਹਾ ਕਿ ਵੇਖੋ, ਮੈਂ ਸ਼ੈਤਾਨ ਨੂੰ ਆਕਾਸ਼ ਤੋਂ ਬਿਜਲੀ ਦੀ ਨਿਆਈਂ ਧਰਤੀ ਤੇ ਡਿੱਗਾ ਡਿੱਠਾ, ਮੈਂ ਤੁਹਾਨੂੰ ਸੱਪਾਂ ਤੇ ਠੂੰਹਿਆਂ ਦੇ ਲਤਾੜਨ ਦਾ। ਵੈਰੀ ਸ਼ੈਤਾਨ ਦੀ, ਉਸ ਦੁਸ਼ਟ ਦੀ ਸਾਰੀ ਤਾਕਤ ਉੱਤੇ ਅਧਿਕਾਰ ਹੈ ਤੁਹਾਡੇ ਕੋਲੇ। ਉਹਦੀ ਸਾਰੀ ਤਾਕਤ ਉੱਤੇ ਅਧਿਕਾਰ ਹੈ ਤੁਹਾਡੇ ਕੋਲੇ। ਉਸ ਅਧਿਕਾਰ ਨੂੰ ਤੁਸੀਂ ਲੈ ਲਓ। ਲਿਖਿਆ, ਕੋਈ ਚੀਜ਼ ਤੁਹਾਡਾ ਨੁਕਸਾਨ ਨਹੀਂ ਕਰੇਗੀ, ਕਿਉਂਕਿ ਤੁਹਾਡੇ ਕੋਲੇ ਅਧਿਕਾਰ ਹੈ, ਮੇਰੇ ਕੋਲੇ ਅਧਿਕਾਰ ਹੈ ਉਹਦੀ ਸਾਰੀ ਤਾਕਤ ਉੱਤੇ। ਇਸ ਕਰਕੇ ਕਿਸੇ ਗੱਲ ਤੋਂ ਵੀ ਤੁਸੀਂ ਨਹੀਂ ਡਰਨਾ। ਉਹਦਾ ਨਾਮ ਘੱਟ ਜਪੋ ਤੇ ਪ੍ਰਭੂ ਯੀਸ਼ੂ ਦਾ, ਯੀਸ਼ੂ ਦੇ ਗੁਣ, ਯੀਸ਼ੂ ਦੀਆਂ ਗੱਲਾਂ ਦੱਸੋ, ਬੋਲਦਿਆ ਕਰੋ ਉਸੇ ਵੇਲੇ ਹੀ। ਤੇ ਅਗਰ ਕੋਈ ਬਿਮਾਰੀ ਹੈ ਤਾਂ ਉਹਨੂੰ ਡਾਂਟੋ, ਬੋਲੋ ਉਹਨੂੰ ਕਿ ਯੀਸ਼ੂ ਦੇ ਕੋਰੜੇ ਖਾਣ ਤੋਂ ਮੈਂ ਚੰਗੀ ਹੋ ਗਈ ਹਾਂ, ਲਿਖਿਆ ਹੋਇਆ ਹੈ। ਯੀਸ਼ੂ ਨੇ ਕਿਹਾ, ਮੈਂ ਤੇਰੇ ਵਿੱਚੋਂ ਬਿਮਾਰੀਆਂ ਕੱਢ ਕੇ ਤੇਰੇ ਅੰਨ ਜਲ ਤੇ ਬਰਕਤ ਦੇਵਾਂਗਾ। ਯੀਸ਼ੂ ਨੇ ਕਿਹਾ, ਮੈਂ ਤੇਰੀਆਂ ਸਾਰੀਆਂ ਬੁਰਾਈਆਂ ਨੂੰ ਮਾਫ ਕਰਦਾ, ਤੇਰੇ ਸਾਰੇ ਰੋਗਾਂ ਤੋਂ ਤੈਨੂੰ ਚੰਗਾ ਕਰਦਾ। ਬੋਲਿਆ ਕਰੋ। ਜੇ ਸ਼ਬਦ ਆਉਣਗੇ ਤੇ ਬੋਲਾਂਗੇ, ਜੇ ਸ਼ਬਦ ਆਉਂਦੇ ਹੀ ਨਹੀਂ, ਬਾਈਬਲ ਪੜ੍ਹਨੀ ਨਹੀਂ ਹੈ ਤੇ ਸ਼ਬਦ ਆਉਣਾ ਨਹੀਂ ਹੈ ਤੇ ਬੋਲਾਂਗੇ ਵੀ ਕਿੱਥੋਂ? ਜਦੋਂ ਤੁਸੀਂ ਵਾਰ-ਵਾਰ ਯੀਸ਼ੂ ਦਾ ਨਾਮ ਉੱਚਾ ਕਰੋਗੇ, ਯੀਸ਼ੂ ਦਾ ਨਾਮ ਲਵੋਗੇ, ਸ਼ੈਤਾਨ ਦਾ ਸਾਹਮਣਾ ਯੀਸ਼ੂ ਦੇ ਵਚਨ ਦੇ ਨਾਲ ਕਰੋਗੇ, ਤੇ ਉਹ ਬਿਮਾਰੀਆਂ, ਕਮਜ਼ੋਰੀਆਂ, ਫੇਲੀਅਰ ਸਭ ਕੁਝ ਉਹ ਭੱਜ ਜਾਣਾ ਹੈ, ਕੁਛ ਵੀ ਉਹ ਨਹੀਂ ਰਹਿਣਾ ਹੈਗਾ। ਹਾਲੇਲੂਇਆ। ਤੇ ਸੋ ਜੋ ਬੀਜੋਗੇ ਉਹ ਵੱਢੋਗੇ। ਔਰ ਆਪਣੇ ਆਪ ਨੂੰ ਤਿਆਰ ਕਰਨਾ ਵਚਨ ਦੇ ਵਾਸਤੇ। ਤਿਆਰ ਹੋ? ਤਿਆਰ ਹੋ? Yes, hallelujah. ਸੋ ਮਰਕਸ ਦੀ ਇੰਜੀਲ ਉਹਦਾ ਚਾਰ ਅਧਿਆਏ, ਉਹਦੀ ਇੱਕ ਆਇਤ ਦੇ ਵਿੱਚ ਅਸੀਂ ਪੜਾਂਗੇ, ਦੇਖਦੇ ਹਾਂ। ਅੱਜ ਅਸੀਂ ਥੋੜਾ ਬੀਜਣ ਬਾਰੇ ਸਿੱਖਾਂਗੇ। ਬੀ ਜੇ ਸਾਡੀ ਜ਼ਮੀਨ ਤਿਆਰ ਹੋਏਗੀ, ਚੰਗੀ ਜ਼ਮੀਨ ਹੋਏਗੀ, ਤੇ ਉਹ ਜ਼ਮੀਨ ਦੇ ਵਿੱਚ ਜਦੋਂ ਬੀ ਗਿਆ ਤੇ ਫਿਰ ਉਹ ਉੱਗੇਗਾ ਤੇ ਫਲ ਲੈ ਕੇ ਆਵੇਗਾ। ਹਾਲੇਲੂਇਆ। ਜਲਦੀ ਜਲਦੀ ਮਰਕਸ ਦੀ ਇੰਜੀਲ ਚਾਰ ਅਧਿਆਏ, ਉਹਦੀ ਇੱਕ ਆਇਤ ਤੋਂ
ਹਾਲੇਲੂਇਆ।
ਹਾਲੇਲੂਇਆ।
ਉਹ ਫੇਰ ਝੀਲ ਦੇ ਕੰਢੇ ਉਪਦੇਸ਼ ਦੇਣ ਲੱਗਾ।
ਕੌਣ? ਪ੍ਰਭੂ ਯੀਸ਼ੂ ਮਸੀਹ ਆਪਣੇ ਚੇਲਿਆਂ ਨੂੰ ਹਮੇਸ਼ਾ ਉਪਦੇਸ਼ ਦਿੰਦੇ ਸੀ, ਹਮੇਸ਼ਾ ਸਮਝਾਉਂਦੇ ਰਹਿੰਦੇ ਸੀ, ਵਚਨ ਸਿਖਾਉਂਦੇ ਰਹਿੰਦੇ ਸੀ। ਹਾਂਜੀ।
ਅਤੇ ਇੱਕ ਐਡੀ ਭੀੜ ਉਹਦੇ ਕੋਲ ਇਕੱਠੀ ਹੋਈ।
ਭੀੜਾਂ ਦੀਆਂ ਭੀੜਾਂ ਯੀਸ਼ੂ ਮਸੀਹ ਦੇ ਮਗਰ ਹੋ ਤੁਰੀਆਂ ਤੇ ਅੱਜ ਵੀ ਭੀੜਾਂ ਦੀਆਂ ਭੀੜਾਂ ਯੀਸ਼ੂ ਕੋਲ ਆ ਰਹੀਆਂ। ਬੋਲੋ ਆਮੀਨ, ਹਾਲੇਲੂਇਆ।
ਆਮੀਨ। ਹਾਲੇਲੂਇਆ। ਜੋ ਝੀਲ ਦੇ ਇੱਕ ਬੇੜੀ ਉੱਤੇ ਚੜ੍ਹ ਬੈਠਾ ਅਤੇ ਸਾਰੀ ਭੀੜ ਝੀਲ ਦੇ ਕੰਢੇ ਧਰਤੀ ਉੱਤੇ ਰਹੀ।
ਹਾਂਜੀ, ਯੀਸ਼ੂ ਮਸੀਹ ਬੇੜੀ 'ਚ ਬੈਠ ਗਏ ਤੇ ਜਿਹੜੇ ਲੋਕ ਸੀਗੇ ਉਹ ਬੈਠੇ ਔਰ ਪ੍ਰਭੂ ਦੇ ਸ਼ਬਦਾਂ ਨੂੰ ਬੜੇ ਗੌਰ ਦੇ ਨਾਲ ਸੁਣਨ ਲੱਗੇ, ਬੜੇ ਧਿਆਨ ਦੇ ਨਾਲ ਸੁਣਨ ਲੱਗੇ। ਤੇ ਸ਼ਬਦ ਕੀ ਸਨ ਮਸੀਹ ਦੇ? ਹਾਂਜੀ।
ਤੇ ਉਸਨੇ ਉਹਨਾਂ ਨੂੰ ਦ੍ਰਿਸ਼ਟਾਂਤ ਵਿੱਚ ਬਹੁਤ ਸਾਰੀਆਂ ਗੱਲਾਂ ਦਾ ਉਪਦੇਸ਼ ਦਿੱਤਾ
ਉਦਾਹਰਨ ਦੇ ਦੇ ਕੇ ਯੀਸ਼ੂ ਮਸੀਹ ਸਮਝਾਉਂਦੇ ਹੁੰਦੇ ਸੀਗੇ। ਕਈ ਵਾਰੀ ਸਿੱਧੀਆਂ ਗੱਲਾਂ ਸਮਝ ਨਹੀਂ ਆਉਂਦੀਆਂ ਤੇ ਉਦਾਹਰਨਾਂ ਦੇ ਦੇ ਕੇ, ਦ੍ਰਿਸ਼ਟਾਂਤ ਦੇ ਦੇ ਕੇ ਯੀਸ਼ੂ ਮਸੀਹ ਆਪਣੇ ਚੇਲਿਆਂ ਨੂੰ, ਆਪਣੇ ਲੋਕਾਂ ਨੂੰ ਵਚਨ ਵਿੱਚੋਂ ਸਿਖਾਉਂਦੇ ਸੀ, ਵਚਨ ਸਮਝਾਉਂਦੇ ਸੀਗੇ। ਹਾਂਜੀ।
ਅਤੇ ਆਪਣੇ ਉਪਦੇਸ਼ ਵਿੱਚ ਉਹਨਾਂ ਨੂੰ ਕਿਹਾ,
ਉਪਦੇਸ਼ ਵਿੱਚ ਕਿਹਾ, ਹਾਂਜੀ,
ਸੁਣੋ, ਵੇਖੋ, ਇੱਕ ਬੀਜ ਬੀਜਣ ਵਾਲਾ ਨਿਕਲਿਆ
ਕੀ ਬੀਜਣ ਵਾਲਾ ਨਿਕਲਿਆ? ਬੀਜ। ਬੀਜਣਾ ਕੀ ਹੈ? ਬੀਜ। ਕੀ ਬੀਜਣਾ ਹੈ? ਬੀਜ। ਇੱਕ ਬੀਜ ਬੀਜਣ ਵਾਲਾ ਨਿਕਲਿਆ, ਉਹ ਬੀਜ ਲੈ ਕੇ ਤੁਰ ਪਿਆ। ਹਾਂਜੀ।
ਅਤੇ ਇਉਂ ਹੋਇਆ ਕਿ ਉਹਦੇ ਬੀਜ ਦੀਆਂ ਕੁਝ ਪਹੇ ਵਿੱਚ ਕਿਰ ਪਿਆ
ਜਦੋਂ ਉਹਨੇ ਬੀਜ ਪਾਇਆ ਤੇ ਉਹ ਬੀਜ ਕੁਛ ਪਹੇ ਵਿੱਚ ਡਿੱਗ ਪਿਆ, ਰਸਤੇ ਵਿੱਚ ਯਾਨੀ ਕਿ ਡਿੱਗ ਪਿਆ, ਰਸਤੇ ਵਿੱਚ ਡਿੱਗ ਪਿਆ। ਹੁਣ ਇਹ ਬੀਜ ਬੀਜਿਆ ਜਾ ਰਿਹਾ ਹੈ। ਅਗਰ ਤੁਸੀਂ ਇਸ ਬੀਜ ਨੂੰ ਆਪਣੇ ਦਿਲ ਦੀ ਧਰਤੀ ਵਿੱਚ ਜਮਾ ਨਾ ਕੀਤਾ ਤੇ ਇਹ ਰਸਤੇ ਵਿੱਚ ਡਿੱਗ ਪੈਣਾ ਆ, ਫਿਰ ਇਹ ਤੁਹਾਡੇ ਕਿਸੇ ਵੀ ਕੰਮ ਨਹੀਂ ਹੈ। ਹਾਂਜੀ।
ਅਤੇ ਪੰਛੀ ਆਣ ਕੇ ਉਹਨੂੰ ਚੁਗ ਗਏ।
ਪੰਛੀ ਆਏ ਤੇ ਉਹ ਵਚਨ ਨੂੰ, ਉਹ ਬੀਜ ਨੂੰ ਚੁਗ ਲਿਆ ਉਹਨਾਂ ਨੇ। ਜੋ ਬੀਜ ਪਹੇ ਵਿੱਚ ਡਿੱਗਿਆ, ਉਹ ਬੀਜ ਨੂੰ ਪੰਛੀਆਂ ਨੇ ਕੀ ਕੀਤਾ? ਚੁਗ ਲਿਆ। ਪੰਛੀ ਖਾ ਗਏ। ਤੇ ਜਦੋਂ ਪੰਛੀਆਂ ਹੀ ਖਾ ਗਏ ਤੇ ਫਿਰ ਜਿੱਥੇ ਸੁੱਟਿਆ ਗਿਆ, ਬੀਜਿਆ ਗਿਆ ਜਦ ਜ਼ਮੀਨ 'ਚ, ਉਹ ਤਾਂ ਖਾਲੀ ਰਹਿ ਗਈ ਨਾ। ਉਹ ਬੋਲੋ ਵੀ, ਉਹ ਤਾਂ ਜ਼ਮੀਨ ਖਾਲੀ ਰਹਿ ਗਈ, ਕਿਉਂਕਿ ਬੀਜ ਤਾਂ ਪੰਛੀਆਂ ਨੇ ਚੁਗ ਲਿਆ ਸਾਰਾ, ਤੇ ਉੱਥੇ ਤਾਂ ਫਿਰ ਕੁਝ ਵੀ ਨਹੀਂ ਹੋਣਾ ਹੈਗਾ। ਕਿਉਂਕਿ ਵਚਨ ਵਾਸਤੇ ਤਿਆਰ ਹੋ? ਉਹ ਯੈਸ।
ਕਿਉਂਕਿ ਜਿਹੜੀ ਜ਼ਮੀਨ ਤਿਆਰ ਨਹੀਂ ਹੈ ਨਾ, ਉਹ ਪਏ ਜੀ ਫਿਰ ਡਿੱਗਣਾ ਆ। ਹਾਂਜੀ।
ਅਤੇ ਕੁਝ ਪਥਰੀਲੀ ਜ਼ਮੀਨ ਵਿੱਚ ਕਿਰਿਆ,
ਕੁਛ ਪਥਰੀਲੀ ਜ਼ਮੀਨ ਦੇ ਵਿੱਚ ਡਿੱਗ ਪਿਆ, ਪੱਥਰ ਸੀਗੇ ਉੱਥੇ, ਉੱਥੇ ਜ਼ਿਆਦਾ ਮਿੱਟੀ ਨਹੀਂ ਸੀ, ਜਾਣੀ ਕਿ ਸਖਤ ਸੀਗਾ।
ਜਿੱਥੇ ਉਹਨੂੰ
ਆਪਣੇ ਆਪ ਨੂੰ ਵਚਨ ਵਾਸਤੇ ਤਿਆਰ ਜਿਹੜੇ ਇਨਸਾਨ ਨਹੀਂ ਕਰਦੇ, ਆਪਣਾ ਦਿਲ ਸਖਤ ਰੱਖਦੇ ਨੇ ਤੇ ਲਾਪਰਵਾਹੀ ਚ ਵਚਨ ਨੂੰ ਲੈ ਜਾਂਦੇ ਨੇ, ਮੈਨੂੰ ਕੀ ਹੈ, ਕੋਈ ਗੱਲ ਨਹੀਂ ਹੈ, ਬੋਲਿਆ ਗਿਆ ਤੇ ਬੋਲਿਆ ਗਿਆ, ਉਹਨੇ ਰੌਲਾ ਪਾਇਆ ਪਾਈ ਜਾਵੇ, ਮੇਰਾ ਕੀ ਜਾਂਦਾ ਆ। ਦਿਲ ਪੱਥਰ ਕਰ ਲਿਆ, ਦਿਲ ਨੂੰ ਤਿਆਰ ਹੀ ਨਹੀਂ ਕੀਤਾ। ਵਚਨ ਵਾਸਤੇ ਤੁਹਾਡਾ ਦਿਲ ਤਿਆਰ ਹੈ? ਯੈਸ। ਦਿਲ ਪੱਥਰ ਨਹੀਂ ਕਰਨਾ ਵਚਨ ਦੇ ਵਾਸਤੇ। ਵਚਨ ਨੂੰ ਆਪਣੇ ਅੰਦਰ, ਦਿਲ ਦੇ ਅੰਦਰ, ਕੰਨਾਂ ਦੇ ਰਾਹ, ਫਿਰ ਦਿਲ ਦੇ ਅੰਦਰ, ਕੰਨਾਂ ਤੱਕ ਹੀ ਨਾ ਰਹਿ ਜਾਵੇ, ਕੰਨਾਂ ਤੋਂ ਸਿੱਧਾ ਦਿਲ ਦੇ ਅੰਦਰ ਜਾਣਾ ਚਾਹੀਦਾ। ਹਾਲੇਲੂਇਆ। ਹਾਂਜੀ। ਜਦੋਂ ਉਹ ਪਥਰੀਲੀ ਜ਼ਮੀਨ ਤੇ ਡਿੱਗਿਆ, ਹਾਂਜੀ,
ਜਿੱਥੇ ਉਹਨੂੰ ਬਹੁਤੀ ਮਿੱਟੀ ਨਾ ਮਿਲੀ
ਉਹਨੂੰ ਬਹੁਤੀ ਮਿੱਟੀ ਨਹੀਂ ਮਿਲੀ।
ਅਤੇ ਡੂੰਘੀ ਮਿੱਟੀ ਨਾ ਮਿਲਣ ਕਰਕੇ ਉਹ ਛੇਤੀ ਉੱਗ ਪਿਆ।
ਵਚਨ ਨੂੰ ਜਦੋਂ ਗਹਿਰਾਈ 'ਚ ਨਾ ਲਿਆ ਤੇ ਉਹ ਛੇਤੀ ਉੱਗਿਆ, ਫਟਾਫਟ ਉੱਗ ਪਿਆ, ਉਹ ਕਾਹਲੀ ਕੀਤੀ। ਹਾਂਜੀ।
ਅਤੇ ਜਦ ਸੂਰਜ ਚੜ੍ਹਿਆ ਤਾਂ ਕੁਮਲਾ ਗਿਆ।
ਜਦੋਂ ਸੂਰਜ ਚੜ੍ਹਿਆ ਤੇ ਕੁਮਲਾ ਗਿਆ, ਜਦੋਂ ਥੋੜਾ ਜਿਹਾ ਸੇਕ ਲੱਗਿਆ ਤੇ ਉਹ ਜਿਹੜਾ ਉੱਗਿਆ ਹੋਇਆ ਸੀਗਾ ਉਹ ਸੁੱਕ ਗਿਆ। ਉੱਥੇ ਥੋੜਾ ਜਿਹਾ ਸੇਕ ਲੱਗਿਆ। ਇਹਦੇ ਬਾਰੇ ਅੱਗੇ ਥੋੜਾ ਜਿਹਾ ਸਮਝਾਵਾਂਗੀ ਮੈਂ। ਹਾਂਜੀ।
ਅਤੇ ਜੜ ਨਾ ਫੜਨ ਕਰਕੇ ਸੁੱਕ ਗਿਆ।
ਜੜ ਨਾ ਫੜੀ ਉਹਨੇ, ਕਿਉਂਕਿ ਅੰਦਰੋਂ ਜ਼ਮੀਨ ਜਿਹੜੀ ਅੰਦਰਲੀ ਜ਼ਮੀਨ ਸੀ ਉਹ ਤਿਆਰ ਨਹੀਂ ਸੀ, ਉਹ ਤਿਆਰ ਨਹੀਂ ਸੀ, ਉਹ ਪੱਥਰ ਵਾਂਗੂ ਸੀ ਅੰਦਰ, ਉੱਪਰ ਉੱਪਰ ਰਹਿ ਗਿਆ ਵਚਨ। ਹਾਂਜੀ।
ਅਤੇ ਕੁਝ ਕੰਡਿਆਲੀ ਵਿੱਚ ਕਿਰਿਆ
ਕੁਛ ਕੰਡਿਆਂ 'ਤੇ ਜਾ ਕੇ ਡਿੱਗ ਪਿਆ।
ਅਤੇ ਕੰਡਿਆਲਿਆਂ ਨੇ ਵੱਧ ਕੇ ਉਹਨੂੰ ਦਬਾ ਲਿਆ ਅਤੇ ਉਹ ਨਾ ਫਲਿਆ।
ਕੰਡਿਆਂ ਵਿੱਚ ਡਿੱਗ ਪਿਆ ਵੀ, ਕੰਡੇ ਵੱਧ ਗਏ, ਉਹ ਬੀ ਲੱਭਿਆ ਹੀ ਨਹੀਂ, ਕੰਡਿਆਂ ਨੇ ਬੀ ਨੂੰ ਦਬਾ ਲਿਆ ਤੇ ਉਹ ਨਹੀਂ ਫਲਿਆ ਹੈਗਾ। ਹਾਂਜੀ।
ਅਤੇ ਕੁਝ ਚੰਗੀ ਜ਼ਮੀਨ ਵਿੱਚ ਕਿਰਿਆ
ਕੁਛ ਚੰਗੀ ਜ਼ਮੀਨ ਵਿੱਚ ਕਿਰਿਆ ਜਿਹੜੇ ਤਿਆਰ ਹੋ ਯੈਸ, ਉਹ ਹੈ ਚੰਗੀ ਜ਼ਮੀਨ ਜਿਹੜੇ ਤਿਆਰ ਨੇ, ਵਾਹੀ ਹੋਈ ਜ਼ਮੀਨ। ਹਾਂਜੀ।
ਅਤੇ ਉੱਗਦਿਆਂ ਵਧਿਆ ਫਲਿਆ, ਕੁਝ ਤੀਹ ਗੁਣਾ, ਕੁਝ ਸੱਠ ਗੁਣਾ, ਕੁਝ ਸੌ ਗੁਣਾ ਦਿੱਤਾ।
ਹਾਂਜੀ।
ਉਹ ਜਿਹੜਾ ਚੰਗੀ ਜ਼ਮੀਨ ਤੇ ਡਿੱਗਿਆ, ਉਹ ਫਲ ਲੈ ਕੇ ਆਇਆ, ਉਹ ਉੱਗਿਆ, ਉਹ ਬੀਜਿਆ ਗਿਆ, ਉਹ ਉੱਗਿਆ, ਉਹ ਫਲ ਲੈ ਕੇ ਆਇਆ। ਕੋਈ ਤੀਹ ਗੁਣਾ ਫਲ ਨਿਕਲਿਆ ਉਹਦੇ ਚੋਂ, ਕਿਸੇ ਚੋਂ ਸੱਠ ਗੁਣਾ ਨਿਕਲਿਆ, ਕਿਸੇ ਚੋਂ ਸੌ ਦਾ ਸੌ ਬਟਾ ਸੌ। ਹਾਲੇਲੂਇਆ, ਸੌ ਬਟਾ ਸੌ। ਸੋ ਅਸੀਂ ਧਿਆਨ ਦੇਣਾ ਹੈ ਕਿ ਜਿਹੜਾ ਵਚਨ ਹੈ, ਜੇ ਵਚਨ ਸਾਡੇ ਅੰਦਰ ਨਾ ਨਾ ਰੁਕਿਆ ਤੇ ਫਿਰ ਤੁਸੀਂ ਜਿੰਨੀਆਂ ਮਰਜ਼ੀ ਜਿਹਦੇ ਕੋਲੋਂ ਮਰਜ਼ੀ ਪ੍ਰਾਰਥਨਾ ਕਰਵਾ ਲਓ, ਜਿਹਦੇ ਕੋਲੋਂ ਮਰਜ਼ੀ ਪ੍ਰਾਰਥਨਾ ਕਰਾ ਲਓ। ਲਾਸਟ ਸੰਡੇ ਦੀ ਤੁਸੀਂ ਗਵਾਹੀ ਸੁਣੀ ਹੈ ਕਿ ਵਚਨ ਨੂੰ ਉਹਨਾਂ ਨੇ ਆਪਣੇ ਅੰਦਰ ਲਿਆ, ਉਹ ਸ਼ਬਦ ਇਹਨਾਂ ਨੇ ਬੋਲੇ ਆਪਣੇ ਸਰੀਰ ਤੇ, ਉਹ ਸ਼ਬਦ ਬੋਲਣ ਦੇ ਨਾਲ, ਵਿਸ਼ਵਾਸ ਦੇ ਨਾਲ ਜਦੋਂ ਬੋਲੇ ਗਏ ਸ਼ਬਦ, ਤੇ ਬਿਮਾਰੀ ਵੀ ਨਿਕਲ ਗਈ ਤੇ ਭਾਰ ਵੀ ਦੋ ਕਿਲੋ ਘਟ ਗਿਆ। ਹਾਲੇਲੂਇਆ। ਵਚਨ ਨੂੰ ਅੰਦਰ ਜ਼ਰੂਰ ਰੱਖਣਾ ਆ। ਸੋ ਚੇਲੇ ਜਾਣੀ ਕਿ ਹੈਰਾਨ ਹੋ ਗਏ, ਚੇਲੇ ਪੁੱਛਣ ਲੱਗੇ ਯੀਸ਼ੂ ਮਸੀਹ ਨੂੰ ਕਿ ਵੀ ਇਹਦਾ ਕੀ ਮਤਲਬ ਹੈ, ਇਹ ਦ੍ਰਿਸ਼ਟਾਂਤ ਜਿਹੜਾ ਆ ਇਹ ਸਾਨੂੰ ਸਮਝ ਨਹੀਂ ਆਇਆ, ਤੇ ਪ੍ਰਭੂ ਯੀਸ਼ੂ ਸਾਨੂੰ ਸਮਝਾਓ ਤੁਸੀਂ। ਤੇ ਪ੍ਰਭੂ ਯੀਸ਼ੂ ਨੇ ਕੀ ਆਖਿਆ ਕਿ ਵੀ ਇਹ ਜਿਹੜੀਆਂ ਗੱਲਾਂ ਨੇ ਹੋਰਨਾਂ ਦੇ ਵਾਸਤੇ ਭੇਤ ਵਾਲੀਆਂ ਨੇ। ਅਸੀਂ ਇਹਦੀ ਗਿਆਰਾਂ ਆਇਤ ਤੋਂ ਪੜਾਂਗੇ।
ਉਸ ਨੇ ਉਹਨਾਂ ਨੂੰ ਕਿਹਾ, ਪਰਮੇਸ਼ਵਰ ਦੇ ਰਾਜ ਦਾ ਭੇਤ ਤੁਹਾਨੂੰ ਦਿੱਤਾ ਗਿਆ ਹੈ,
ਪਰਮੇਸ਼ਰ ਦੇ ਰਾਜ ਦਾ ਭੇਤ ਪਰਮੇਸ਼ਰ ਦੇ ਪੁੱਤਰਾਂ ਨੂੰ ਹੀ ਦਿੱਤਾ ਗਿਆ ਆ। ਦੁਨੀਆ ਬਥੇਰੀ ਵਸਦੀ ਹੈ ਪਈ, ਪਰਮੇਸ਼ਰ ਦੇ ਰਾਜ ਦਾ ਭੇਤ ਸਿਰਫ ਪਰਮੇਸ਼ਰ ਦੇ ਪੁੱਤਰਾਂ ਨੂੰ ਦਿੱਤਾ ਗਿਆ ਹੈ। ਹਾਂਜੀ,
ਪਰ ਜਿਹੜੇ ਬਾਹਰ ਹਨ ਉਹਨਾਂ ਲਈ ਸਾਰੀਆਂ ਗੱਲਾਂ ਦ੍ਰਿਸ਼ਟਾਂਤ ਵਿੱਚ ਹੁੰਦੀਆਂ ਹਨ,
ਉਹਨਾਂ ਵਾਸਤੇ ਦ੍ਰਿਸ਼ਟਾਂਤ ਵਿੱਚ ਨੇ ਜਿਹੜੇ ਬਾਹਰ ਨੇ, ਜਿਹੜੇ ਪਰਮੇਸ਼ਰ ਦੇ ਬੱਚੇ ਨਹੀਂ ਆ, ਜਿਹੜੇ ਆਪਣੇ ਆਪ ਨੂੰ ਤਿਆਰ ਨਹੀਂ ਕਰਦੇ। ਹਾਂਜੀ,
ਕਿ ਉਹ ਵੇਖਦੇ ਹੋਏ ਤਾਂ ਵੇਖਦੇ ਹਨ ਪਰ
ਉਹ ਵੇਖਦੇ ਵੀ ਨੇ ਪਰ ਉਹ ਉਹਨਾਂ ਨੂੰ ਦਿਸਦਾ ਨਹੀਂ ਕਿ ਸਾਹਮਣੇ ਹੋ ਕੀ ਰਿਹਾ ਆ। ਹਾਂਜੀ,
ਪਰ ਬੁੱਝਣ ਨਹੀਂ, ਅਤੇ ਸੋਚਦੇ ਹੋਏ ਸੁਣਦੇ ਪਰ ਸਮਝਣ ਨਹੀਂ।
ਉਹ ਸੁਣਦੇ ਵੀ ਨੇ ਪਰ ਸੁਣ ਕੇ ਉਹਨਾਂ ਨੂੰ ਸਮਝ ਨਹੀਂ ਆ ਰਿਹਾ। ਬੜੇ ਤੁਹਾਨੂੰ ਕੁਆਲੀਫਾਈਡ ਲੋਕ ਮਿਲਣਗੇ, ਵਚਨ ਦੀ ਉਹਨਾਂ ਨੂੰ ਸਮਝ ਨਹੀਂ ਆ, ਉਹਨਾਂ ਨੂੰ ਸੰਸਾਰਿਕ ਗਿਆਨ ਹੈ ਉਹਨਾਂ ਕੋਲੇ, ਕਿਤਾਬੀ ਗਿਆਨ ਹੈ ਉਹਨਾਂ ਕੋਲੇ, ਡਾਕਟਰੀ ਗਿਆਨ ਹੈ, ਇੰਜੀਨੀਅਰਿੰਗ ਗਿਆਨ ਹੈ, ਜੱਜ ਦਾ ਗਿਆਨ ਹੈ, ਵਕੀਲ ਦਾ ਗਿਆਨ ਹੈ, ਪਰ ਇਹ ਗਿਆਨ ਨਹੀਂ ਹੈ। ਇਹ ਗਿਆਨ ਜਿਹੜਾ ਸਵਰਗ ਤੋਂ ਆ ਰਿਹਾ ਹੈ, ਇਹ ਤੁਹਾਡੇ ਵਰਗਿਆਂ ਕੋਲ ਹੈ। ਹਾਲੇਲੂਇਆ। ਇਹ ਪਰਮੇਸ਼ਰ ਦੇ ਪੁੱਤਰਾਂ ਦੇ ਭੇਤ ਖੋਲੇ ਗਏ ਨੇ। ਤੁਸੀਂ ਐਵੇਂ ਜੇ ਨਹੀਂ ਹੋ।
ਉਹਦੀ ਖਾਸ ਪਰਜਾ ਹੋ। ਹਾਂਜੀ, ਅੱਗੇ ਪੜਾਂਗੇ ਅਸੀਂ ਜਲਦੀ ਜਰਾ।
ਮਤੇ ਉਹ ਮੁੜ ਆਉਣ ਅਤੇ ਉਹਨਾਂ ਨੂੰ ਮਾਫੀ ਮਿਲੇ।
ਮਤੇ ਮੁੜ ਆਉਣ ਤੇ ਉਹਨਾਂ ਨੂੰ ਮਾਫੀ ਮਿਲੇ। ਹਾਂਜੀ।
ਫਿਰ ਉਸਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਇਸ ਦ੍ਰਿਸ਼ਟਾਂਤ ਨਹੀਂ ਸਮਝਦੇ,
ਹੂੰ ਤੁਸੀਂ ਇਹ ਦ੍ਰਿਸ਼ਟਾਂਤ ਨੂੰ ਸਮਝਿਆ ਨਹੀਂ ਹੈ, ਤੁਹਾਨੂੰ ਸਮਝ ਨਹੀਂ ਆ ਰਹੀ। ਹਾਂਜੀ।
ਤਾਂ ਸਾਰੇ ਦ੍ਰਿਸ਼ਟਾਂਤਾਂ ਨੂੰ ਕਿੱਕਣ ਸਮਝੋਗੇ?
ਫਿਰ ਸਾਰੇ ਦ੍ਰਿਸ਼ਟਾਂਤਾਂ ਨੂੰ ਤੁਸੀਂ ਕਿੱਦਾਂ ਸਮਝੋਗੇ?
ਬੀਜਣ ਵਾਲਾ ਬਚਨ ਬੀਜ ਬੀਜਣ ਵਾਲਾ ਬਚਨ ਬੀਜਦਾ ਹੈ,
ਬੀਜਣਾ ਕੀ ਅਸੀਂ? ਕੀ ਬੀਜਣਾ? ਕੀ ਬੀਜਣਾ? ਬੋਲੋ, ਮੈਂ ਵਚਨ ਬੀਜਣਾ ਹੈ, ਮੈਂ ਵਚਨ ਬੀਜਣਾ ਹੈ, ਮੈਂ ਵਚਨ ਬੀਜਣਾ ਆ। ਹਾਲੇਲੂਇਆ। ਬੀਜਣ ਵਾਲਾ ਕੀ ਬੀਜਦਾ? ਵਚਨ ਬੀਜਦਾ ਹੈ। ਵਚਨ ਨੇ ਹੀ ਤੁਹਾਡੀਆਂ ਜ਼ਿੰਦਗੀਆਂ ਬਦਲ ਕੇ ਰੱਖ ਦੇਣੀਆਂ ਨੇ। ਹਾਂਜੀ,
ਅਤੇ ਪਹੇ ਦੇ ਕਿਨਾਰੇ ਵਾਲੇ ਜਿੱਥੇ ਬਚਨ ਬੀਜਿਆ ਜਾਂਦਾ ਹੈ, ਸੋ ਇਹ ਲੋਕ ਹਨ
ਧਿਆਨ ਨਾਲ ਸੁਣਿਓ। ਜਦੋਂ ਵਚਨ ਬੀਜਿਆ ਜਾਂਦਾ ਆ ਤੇ ਜਿਹੜਾ ਪਹੇ 'ਚ ਡਿੱਗਦਾ ਆ, ਉਹਦਾ ਮਤਲਬ ਕੀ ਆ? ਉਹ ਕਿਹੜੇ ਲੋਕ ਨੇ? ਉਹ ਕਿਹੜੇ ਲੋਕ ਨੇ? ਹਾਂਜੀ, ਪਹੇ ਵਾਲੇ ਕਿਹੜੇ ਲੋਕ ਨੇ?
ਕਿ ਜਦ ਕਿ ਜਦ ਉਹਨਾਂ ਨੇ ਸੁਣ ਲਿਆ ਤਦ ਸ਼ੈਤਾਨ ਉਵੇਂ ਆਣ ਕੇ ਉਸ ਵਚਨ ਨੂੰ ਲੈ ਜਾਂਦਾ ਹੈ।
ਜਦੋਂ ਉਹਨਾਂ ਨੇ ਵਚਨ ਇੱਥੇ ਸੁਣ ਤਾਂ ਲਿਆ, ਪਰ ਵਚਨ ਦੀ ਬੇਪਰਵਾਹੀ ਕੀਤੀ, ਧਿਆਨ ਨਹੀਂ ਦਿੱਤਾ, ਵਚਨ ਤੇ ਚਿੱਤ ਨਹੀਂ ਲਾਇਆ, ਵਚਨ ਤੇ ਮਨ ਨਹੀਂ ਲਾਇਆ, ਤੇ ਸ਼ੈਤਾਨ ਆਇਆ, ਚੁਰਾ ਕੇ ਲੈ ਗਿਆ ਵਚਨ, ਤੇ ਘਰ ਜਾਂਦਿਆਂ ਨੂੰ ਪਤਾ ਹੀ ਨਹੀਂ ਕੀ ਵਚਨ ਹੈ ਤੇ ਕੀ ਨਹੀਂ ਹੈ। ਘਰ ਜਾਂਦਿਆਂ ਨੂੰ ਪਤਾ ਹੀ ਨਹੀਂ, ਭੁੱਲ ਹੀ ਜਾਣਾ ਵਚਨ। ਅੱਜ ਏਦਾਂ ਨਹੀਂ ਹੋਣਾ ਚਾਹੀਦਾ। ਅੱਜ ਵਚਨ ਜਿਹੜਾ ਆ ਉਹ ਸ਼ੈਤਾਨ ਨਹੀਂ ਚੁਰਾਵੇਗਾ, ਉਹ ਤੁਹਾਡੇ ਕੰਨਾਂ ਚੋਂ ਹੁੰਦਾ ਹੋਇਆ ਤੁਹਾਡੇ ਦਿਲ ਦੀ ਜ਼ਮੀਨ ਤੱਕ ਜਾਵੇਗਾ। ਬੋਲੋ ਆਮੀਨ, ਆਮੀਨ। ਜਿਹੜਾ ਪੇਜ ਡਿੱਗਦਾ ਉਹ ਏਦਾਂ ਆ, ਉਹ ਲੋਕ ਨੇ ਜਿਹੜੇ ਬੈਠੇ ਇੱਥੇ ਹੁੰਦੇ ਨੇ, ਵਚਨ ਚੱਲਦਾ ਹੁੰਦਾ ਹੈ, ਖਿਆਲ ਉਹਨਾਂ ਦੇ ਕਿਤੇ ਖਿਆਲਾਂ ਚੋਂ ਪਹੁੰਚੇ ਹੁੰਦੇ ਆ। ਕੀ ਬੋਲਿਆ ਸੀ? ਅੱਛਾ, ਕਿਉਂਕਿ ਵਚਨ ਵੱਲ ਧਿਆਨ ਨਹੀਂ ਹੈ, ਵਚਨ ਵਾਸਤੇ ਤਿਆਰ ਨਹੀਂ ਨੇ। ਇਸ ਵਾਸਤੇ ਉਹ ਸ਼ੈਤਾਨ ਜਿਹੜਾ ਆ ਉਹ ਨਹੀਂ ਚਾਹੁੰਦਾ ਕਿ ਵਚਨ ਤੁਹਾਡੇ ਅੰਦਰ ਠਹਿਰੇ। ਉਹਨੂੰ ਪਤਾ ਹੈ ਉਹ ਵਚਨ ਕਿਉਂ ਚੁਰਾਏਗਾ, ਉਹ ਵਚਨ ਕਿਉਂ ਚੁਰਾਉਂਦਾ ਹੈ, ਕਿਉਂ ਤੁਹਾਡੇ ਖਿਆਲ ਇੱਧਰ ਉੱਧਰ ਭਟਕਾਉਂਦਾ ਹੈ ਜਦੋਂ ਵਚਨ ਚੱਲਦਾ ਹੈ। ਉਹ ਨਹੀਂ ਚਾਹੁੰਦਾ ਕਿ ਵਚਨ ਤੁਹਾਡੇ ਅੰਦਰ ਚਲਾ ਜਾਵੇ, ਉਹ ਨਹੀਂ ਚਾਹੁੰਦਾ ਕਿ ਵਚਨ ਦੇ ਦੁਆਰਾ ਤੁਸੀਂ ਅੱਗੇ ਵਧ ਜਾਓ, ਕਿਉਂਕਿ ਉਹਨੂੰ ਪਤਾ ਹੈ ਕਿ ਜੋ ਕੰਮ ਕਰਨਾ ਹੈ ਵਚਨ ਨੇ ਕਰਨਾ ਹੈ, ਉਹਨੂੰ ਪਤਾ ਆ। ਇਸ ਵਾਸਤੇ ਚੌਕਸ ਰਿਹਾ ਕਰੋ। ਜਦੋਂ ਸ਼ਬਦ ਸੁਣਾਇਆ ਜਾਂਦਾ, ਬਾਣੀ ਸੁਣਾਈ ਜਾਂਦੀ ਹੈ, ਚੌਕਸ ਰਿਹਾ ਕਰੋ।
ਬਿਲਕੁਲ ਆਪਣੇ ਆਪ ਨੂੰ ਤਿਆਰ ਰੱਖਿਆ ਕਰੋ ਪ੍ਰਭੂ ਦੀ ਹਜ਼ੂਰੀ ਦੇ ਵਿੱਚ। ਹਾਂਜੀ,
ਅਤੇ ਇਸੇ ਤਰ੍ਹਾਂ ਜਿਹੜੇ ਪਥਰੀਲੀਆਂ ਥਾਵਾਂ ਵਿੱਚ ਬੀਜੇ ਜਾਂਦੇ ਹਨ,
ਜਿਹੜੇ ਪਥਰੀਲੀ ਥਾਂ ਵਿੱਚ ਬੀਜੇ ਜਾਂਦੇ ਨੇ, ਇਹ ਉਹ ਲੋਕ ਨੇ, ਧਿਆਨ ਨਾਲ ਸੁਣਿਓ ਕਿਹੜੇ ਲੋਕ ਨੇ।
ਸੋ ਉਹ ਹਨ ਜਿਹੜੇ ਵਚਨ ਨੂੰ ਸੁਣਦਿਆਂ ਸਾਰ ਖੁਸ਼ੀ ਨਾਲ ਉਹਨੂੰ ਮੰਨ ਲੈਂਦੇ ਹਨ
ਵਚਨ ਸੁਣਿਆ, ਬੜੀ ਖੁਸ਼ੀ ਨਾਲ ਮੰਨ ਲਿਆ ਕਿ ਹਾਂਜੀ ਠੀਕ ਹੈ, ਮੰਨ ਲਿਆ, ਸੁਣ ਲਿਆ, ਮੰਨ ਲਿਆ, ਹਾਂਜੀ,
ਅਤੇ ਆਪਣੇ ਵਿੱਚ ਜੜ ਨਹੀਂ ਰੱਖਦੇ
ਜੜ ਨਹੀਂ ਰੱਖਦੇ ਆਪਣੇ ਵਿੱਚ। ਵਚਨ ਸੁਣਿਆ, ਖੁਸ਼ੀ ਨਾਲ ਉਹਨੂੰ ਮੰਨ ਵੀ ਲਿਆ, ਪਰ ਵਚਨ ਨੂੰ ਕੰਨਾਂ ਤੱਕ ਹੀ ਰੱਖਿਆ, ਅੰਦਰ ਤੱਕ ਨਹੀਂ ਗਏ। ਅੰਦਰ ਜਿਹੜਾ ਦਿਲ ਆਪਣਾ ਤਿਆਰ ਨਹੀਂ ਕੀਤਾ ਪ੍ਰਭੂ ਦੇ ਵਾਸਤੇ, ਅੰਦਰ ਜਿਹੜਾ ਮਨ ਹੈ ਉਹਨੂੰ ਕਠੋਰ ਕੀਤਾ ਹੋਇਆ ਹੈ। ਮਨ ਦੇ ਵਿੱਚ ਅਜੇ ਵੀ ਹੋਰ ਬਹੁਤ ਚੀਜ਼ਾਂ ਰੱਖੀਆਂ ਹੋਈਆਂ ਨੇ, ਹੋਰ ਬਹੁਤ ਕੁਛ ਰੱਖਿਆ ਹੋਇਆ ਆ, ਅੰਦਰ ਬਹੁਤ ਕੁਛ ਹੈ ਹਾਲੇ, ਉਹਨੂੰ ਬਾਹਰ ਨਹੀਂ ਕੱਢਿਆ। ਤੇ ਬੀਜ ਗਿਆ ਤੇ ਉੱਥੇ ਪੱਥਰ ਸੀਗੇ, ਰੋੜੇ ਸੀਗੇ, ਦਿਲ ਪੱਥਰ ਸੀ, ਮਾਫੀ ਨਹੀਂ ਹੈ ਕਿਸੇ ਵਾਸਤੇ, ਦਇਆ ਨਹੀਂ ਹੈ ਕਿਸੇ ਵਾਸਤੇ। ਸੁਣ ਕੇ ਛਾਲਾਂ ਮਾਰੀਆਂ, ਠੀਕ ਹੈ ਜੀ, ਮੰਨ ਵੀ ਲਿਆ, ਪਰ ਥੋੜੀ ਦੇਰ ਬਾਅਦ ਹਾਂਜੀ ਫਿਰ ਕੀ ਹੋਇਆ?
ਅਤੇ ਆਪਣੇ ਵਿੱਚ ਜੜ ਨਹੀਂ ਰੱਖਦੇ ਹਨ, ਪਰ ਥੋੜਾ ਚਿਰ ਰਹਿੰਦੇ ਹਨ।
ਜੜ ਨਹੀਂ ਰੱਖਦੇ, ਥੋੜਾ ਹੀ ਚਿਰ ਪ੍ਰਭੂ ਦੇ ਵਿੱਚ ਟਿਕਦੇ ਨੇ ਉਹ।
ਜਦ ਵਚਨ ਦੇ ਕਾਰਨ ਦੁੱਖ ਪੈਂਦੇ ਜਾਂ ਸਤਾਏ ਜਾਂਦੇ ਹਨ ਤਾਂ
ਜਦੋਂ ਦੁੱਖ ਆਉਂਦਾ ਆ, ਸਤਾਏ ਜਾਂਦੇ ਨੇ, ਤੇ ਫੇਰ ਉਹ ਛੱਡ ਕੇ ਭੱਜ ਜਾਂਦੇ ਨੇ। ਇਹ ਉਹ ਲੋਕ ਨੇ। ਉਸ ਵਕਤ ਦੁੱਖ ਦੇ ਵਿੱਚ ਉਹ ਇਹ ਨਹੀਂ ਸੋਚਦੇ ਕਿ ਹਾਂ ਪਰਮੇਸ਼ਰ ਪ੍ਰਭੂ ਯੀਸ਼ੂ ਮੇਰੇ ਵਾਸਤੇ ਸਭ ਕੁਝ ਕਰ ਸਕਦੇ ਨੇ, ਪ੍ਰਭੂ ਯੀਸ਼ੂ ਸਾਰਾ ਕੁਝ ਕਰਨ ਦੀ ਤਾਕਤ ਰੱਖਦੇ ਨੇ, ਮੈਂ ਵਚਨ ਬੋਲਾਂਗਾ ਤੇ ਵਚਨ ਮੈਨੂੰ ਇਸ ਦੁੱਖ ਚੋਂ ਬਾਹਰ ਕੱਢੇਗਾ, ਮੈਂ ਵਿਸ਼ਵਾਸ ਕਰਾਂਗਾ, ਵਿਸ਼ਵਾਸ ਕਰਾਂਗੀ ਤੇ ਪਰੇਸ਼ਾਨੀ ਜਿਹੜੀ ਹੈ ਕੁਝ ਵੀ ਨਹੀਂ ਹੈ। ਪਰ ਉਹ ਉਸ ਦੁੱਖ ਤੇ ਉਸ ਪਰੇਸ਼ਾਨੀ ਦੇ ਕਾਰਨ
ਠੋਕਰ ਖਾਂਦੇ ਹਨ।
ਪ੍ਰਭੂ ਨੂੰ ਛੱਡ ਦਿੰਦੇ ਨੇ, ਠੋਕਰ ਖਾਂਦੇ ਨੇ, ਵਾਪਸ ਚਲੇ ਜਾਂਦੇ ਨੇ। ਇਹ ਉਹ ਲੋਕ ਨੇ ਕਿਉਂਕਿ ਉਹਨਾਂ ਨੇ ਆਪਣੇ ਆਪ ਨੂੰ ਪੂਰੀ ਤਰ੍ਹਾਂ ਤਿਆਰ ਹੀ ਨਹੀਂ ਸੀ ਕੀਤਾ ਵਚਨ ਵਾਸਤੇ। ਥੋੜਾ ਜਿਹਾ ਸੰਸਾਰ ਵੱਲੋਂ ਦੁੱਖ ਆਇਆ, ਥੋੜਾ ਜਿਹਾ ਵਿਰੋਧ ਆਇਆ, ਥੋੜੀ ਜਿਹੀ ਕੋਈ ਗੜਬੜੀ ਹੋਈ, ਲੈ ਯੀਸ਼ੂ ਨੇ ਤੇ ਮੇਰੇ ਵਾਸਤੇ ਆਹ ਨਹੀਂ ਕੀਤਾ, ਮੈਂ ਤੇ ਗਿਆ ਵੀ ਸੀ ਚਰਚ, ਮੈਂ ਤੇ ਗਈ ਵੀ ਸੀ ਚਰਚ, ਇੰਨੇ ਸੰਡੇ ਮੈਂ ਗਈ ਆ, ਇੰਨੇ ਸੰਡੇ ਮੈਂ ਗਿਆ ਵਾਂ, ਫਿਰ ਮੇਰੇ ਤੇ ਆਹ ਤਕਲੀਫ ਕਾਹਤੋਂ ਆ ਗਈ, ਫਿਰ ਮੇਰੇ ਤੇ ਆਹ ਪ੍ਰੋਬਲਮ ਕਿਉਂ ਆ ਗਈ? ਉਹ ਜਦੋਂ ਆ ਹੀ ਗਈ ਆ ਭਾਈ ਕੋਈ ਗੱਲ ਨਹੀਂ ਆ, ਉਹਨੂੰ ਭੱਜਦੀ ਨੂੰ ਰਾਹ ਨਹੀਂ ਲੱਭੇਗਾ।
ਜਦੋਂ ਤੁਸੀਂ ਕਮਾਂਡ ਕਰੋਗੇ, ਐ ਸ਼ੈਤਾਨ ਤੂੰ ਚਲਿਆ ਜਾ, ਮੈਂ ਯੀਸ਼ੂ ਮਸੀਹ ਦਾ ਆ, ਐ ਬਿਮਾਰੀ ਤੂੰ ਨਿਕਲ ਜਾ, ਇਹ ਸਰੀਰ ਪਵਿੱਤਰ ਆਤਮਾ ਦਾ ਮੰਦਰ ਹੈ, ਇਹ ਕਮਜ਼ੋਰੀ ਤੋਂ ਨਿਕਲ ਜਾ, ਇਹ ਕਲੇਸ਼ ਤੋਂ ਨਿਕਲ ਜਾ, ਕਿਉਂਕਿ ਪ੍ਰਭੂ ਯੀਸ਼ੂ ਮਸੀਹ ਮੇਰੀ ਸ਼ਾਂਤੀ ਹੈ, ਪ੍ਰਭੂ ਯੀਸ਼ੂ ਮੇਰੇ ਪਰਿਵਾਰ ਦਾ ਆਨੰਦ ਹੈ। ਇਹ ਲੜਾਈ ਝਗੜਾ ਕਲੇਸ਼ ਤੋਂ ਨਿਕਲ ਜਾ, ਇਹ ਗਰੀਬੀ ਹੈ ਕਰਜ਼ੇ ਤੁਸੀਂ ਨਿਕਲੋ, ਕਿਉਂਕਿ ਯਹੋਵਾ ਦੀ ਬਰਕਤ ਨੇ ਮੈਨੂੰ ਧਨੀ ਬਣਾ ਦਿੱਤਾ ਹੈ, ਕਿਉਂਕਿ ਪਰਮੇਸ਼ਰ ਨੇ ਮੈਨੂੰ ਬਹੁਤੀਆਂ ਕੌਮਾਂ ਨੂੰ ਕਰਜ਼ਾ ਦੇਣ ਵਾਲੇ ਬਣਾ ਦਿੱਤਾ ਹੈ, ਨਾ ਕਿ ਕਿਸੇ ਕੋਲੋਂ ਕਰਜ਼ਾ ਲੈਣ ਵਾਲੇ। ਜਦੋਂ ਏਦਾਂ ਦੀਆਂ ਦਿੱਕਤਾਂ ਹੁੰਦੀਆਂ ਨੇ, ਜਦੋਂ ਤੁਸੀਂ ਏਦਾਂ ਬੋਲੋਗੇ, ਸ਼ੈਤਾਨ ਨੂੰ ਭੱਜਦੇ ਨੂੰ ਰਾਹ ਨਹੀਂ ਲੱਭਣਾ। ਵਿਵਸਥਾ ਸਾਰ ਚ ਪਰਮੇਸ਼ਰ ਨੇ ਕਿਹਾ ਆ ਕਿ ਮੈਂ ਤੁਹਾਡੇ ਵੈਰੀਆਂ ਨੂੰ, ਤੁਹਾਡੇ ਵਿਰੋਧੀਆਂ ਨੂੰ ਤੁਹਾਡੇ ਕੋਲ ਮਰਵਾ ਸੁੱਟਾਂਗਾ। ਇੱਕ ਰਾਹ ਥਾਣੀ ਆਉਣਗੇ, ਸੱਤੀ ਰਾਹੀਂ ਹੋ ਕੇ ਤੁਹਾਡੇ ਕੋਲ ਨੱਠ ਜਾਣਗੇ। ਨੱਠਣਗੇ ਕਦੋਂ? ਜਦੋਂ ਤੁਸੀਂ ਵਚਨ ਪੂਰਾ ਕਰੋਗੇ, ਕਿਉਂਕਿ ਪਰਮੇਸ਼ਵਰ ਨੇ ਆਖਿਆ ਆ ਨਵੇਂ ਨੇਮ ਦੇ ਵਿੱਚ ਕਲੀਅਰ ਕਲੀਅਰ ਪਰਮੇਸ਼ਰ ਨੇ ਕਿਹਾ ਕਿ ਸ਼ੈਤਾਨ ਦਾ ਸਾਹਮਣਾ ਕਰੋ, ਉਹ ਤੁਹਾਡੇ ਤੋਂ ਭੱਜ ਜਾਵੇਗਾ। ਪਰਮੇਸ਼ਵਰ ਦੇ ਨੇੜੇ ਆਓ, ਪਰਮੇਸ਼ਰ ਤੁਹਾਡੇ ਨੇੜੇ ਆਉਣਗੇ। ਤੇ ਅਸੀਂ ਸ਼ੈਤਾਨ ਦਾ ਸਾਹਮਣਾ ਕਰਨ ਦੀ ਬਜਾਏ ਆਪ ਹੀ ਭੱਜ ਲੈਂਦੇ ਹਾਂ। ਭੱਜਣਾ ਨਹੀਂ, ਉਹਦਾ ਸਾਹਮਣਾ ਕਰਨਾ, ਵਚਨ ਦੀ ਤਲਵਾਰ ਚੁੱਕ ਕੇ ਮਾਰਨੀ ਉਹਦੇ ਸਿਰ ਵਿੱਚ। ਪਰ ਉਦੋਂ ਹੀ ਮਾਰੋਗੇ ਜਦੋਂ ਵਚਨ ਅੰਦਰ ਰੱਖੋਗੇ, ਉਦੋਂ ਹੀ ਮਾਰੋਗੇ ਜਦੋਂ ਵਚਨ ਘਰ ਜਾ ਕੇ ਪੜ੍ਹੋਗੇ, ਉਹਨੂੰ ਕੰਠ ਕਰੋਗੇ। ਅੱਗੇ ਇੱਥੇ ਚਰਚ ਵਿੱਚ ਵਚਨ ਜ਼ਬਾਨੀ ਹੋਮਵਰਕ ਦਿੱਤਾ ਜਾਂਦਾ ਸੀਗਾ। ਕਿੰਨਿਆਂ ਨੂੰ ਪਤਾ ਹੈ ਹੋਮਵਰਕ ਦਿੱਤਾ ਜਾਂਦਾ ਸੀ ਇੱਥੇ ਵਚਨ ਦਾ? ਕੱਲੀ ਆਸ਼ਾ ਨੂੰ ਪਤਾ, ਬਾਕੀ ਭੁੱਲ ਗਏ ਨੇ। ਦਿੱਤਾ ਜਾਂਦਾ ਸੀਗਾ। ਇੰਨੀ ਆ ਆਇਤ ਯਾਦ ਕਰਕੇ ਆਉਣੀ, ਅਗਲੇ ਸੰਡੇ ਸੁਣਨੀ ਹੈ। ਔਰ ਜਿਹੜੇ ਟਿਕੇ ਸੀਗੇ, ਜਿਹੜੇ ਚਾਹੁੰਦੇ ਸੀ ਸਿੱਖਣਾ, ਉਹ ਅੱਜ ਤੱਕ ਟਿਕੇ ਹੋਏ ਨੇ ਤੇ ਕੁਛ ਡਰਦੇ ਭੱਜ ਹੀ ਗਏ ਚਰਚ ਛੱਡ ਕੇ। ਨਹੀਂ ਜੀ, ਉਹ ਤਾਂ ਖਿਲਾਰ ਕੇ ਵਚਨ ਸੁਣਦੇ ਨੇ। ਉਹ ਭਾਈ ਤੁਹਾਡਾ ਫਾਇਦਾ, ਵਚਨ ਨੇ ਹੀ ਕੰਮ ਕਰਨਾ ਆ। ਹਾਲੇਲੂਇਆ। ਹਾਂਜੀ,
ਅਤੇ ਹੋਰ ਉਹ ਹਨ ਜਿਹੜੇ ਕੰਡਿਆਲੀਆਂ ਵਿੱਚ ਬੀਜੇ ਜਾਂਦੇ।
ਜਿਹੜੇ ਕੰਡਿਆਂ ਵਿੱਚ ਬੀਜੇ ਗਏ ਉਹ ਕਿਹੜੇ ਲੋਕ ਨੇ? ਹਾਂਜੀ,
ਇਹ ਉਹ ਹਨ ਜਿਨ੍ਹਾਂ ਵਚਨ ਸੁਣਿਆ ਅਤੇ ਦੁਨੀਆ ਦੀ ਚਿੰਤਾ ਅਤੇ ਧਨ ਦਾ ਧੋਖਾ ਅਤੇ ਹੋਰਨਾਂ ਚੀਜ਼ਾਂ ਦਾ ਲੋਭ ਆਣ ਕੇ ਵਚਨ ਨੂੰ ਦਬਾ ਲੈਂਦਾ ਹੈ।
ਵਚਨ ਸੁਣ ਤਾਂ ਲਿਆ, ਉਹ ਕੰਡੇ ਦੇ ਉਹ ਕੰਡਿਆਲੇ ਸੰਸਾਰਿਕ ਪਰੇਸ਼ਾਨੀਆਂ, ਸੰਸਾਰ ਵੱਲ ਵੇਖਦੇ ਨੇ, ਰਿਸ਼ਤੇਦਾਰਾਂ ਵੱਲ ਵੇਖਦੇ ਨੇ, ਮੇਰਾ ਉਹ ਛੁੱਟ ਜਾਏਗਾ, ਮੇਰਾ ਉਹ ਛੁੱਟ ਜਾਏਗਾ, ਮੇਰਾ ਫਲਾਣਾ ਵਿਰੋਧ ਕਰੂਗਾ, ਮੇਰਾ ਢਮਕਾਣਾ ਵਿਰੋਧ ਕਰੂਗਾ, ਧਨ ਦਾ ਧੋਖਾ, ਉਹ ਸਾਰੀਆਂ ਚੀਜ਼ਾਂ ਵਚਨ ਨੂੰ ਦਬਾ ਲੈਂਦੀਆਂ ਨੇ ਤੇ ਉਹ ਫਿਰ ਉਦਾਂ ਦੇ ਉਦਾਂ ਹੀ ਰਹਿ ਜਾਂਦੇ ਨੇ, ਉਦਾਂ ਦੇ ਉਦਾਂ ਹੀ ਰਹਿ ਜਾਂਦੇ। ਸੰਸਾਰ ਨੇ ਕਿਸੇ ਨੂੰ ਕੁਛ ਨਹੀਂ ਅੱਜ ਤੱਕ ਦਿੱਤਾ ਤੇ ਨਾ ਕਦੇ ਦੇਣਾ ਜੀ। ਇਹ ਗੱਲ ਨੂੰ ਪੱਲੇ ਬੰਨ ਲਓ। ਫਿਰ ਅਸੀਂ ਸੰਸਾਰ ਕੋਲੋਂ ਕਿਉਂ ਡਰਨਾ ਆ?
ਕਿਉਂ ਉਹਨਾਂ ਕੰਡਿਆਂ ਕੰਡਿਆਲਿਆਂ ਵਿੱਚ ਵਚਨ ਨੂੰ ਜਾਣ ਦਈਏ ਸੀ? ਉਹ ਚਿੰਤਾਵਾਂ, ਬੱਚਿਆਂ ਨੇ ਐਕਸ਼ਨ ਕੀਤਾ ਸੀਗਾ ਕਿ ਵੀ ਆਪਣੀ ਚਿੰਤਾ ਕੀ ਕਰੋ, ਪਰਮੇਸ਼ਰ ਤੇ ਦੇ ਦਿਓ। ਉਹ ਚਿੰਤਾ ਪ੍ਰਭੂ ਨੂੰ ਦੇ ਦਿਓ, ਬੋਝ ਉਹਨੂੰ ਦੇ ਦਿਓ। ਕਮਾਂਡ ਕਰਿਆ ਕਰੋ ਉਹਨਾਂ ਚਿੰਤਾ ਨੂੰ, ਬੋਲ ਦਿਆ ਕਰੋ, ਡਾਂਟੋ, ਨਿਕਲ ਯੀਸ਼ੂ ਮਸੀਹ ਦੇ ਨਾਂ 'ਚ। ਕਿਉਂਕਿ ਮੇਰੇ ਯੀਸ਼ੂ ਨੇ ਕਿਹਾ ਆ, ਆਪਣੀ ਚਿੰਤਾ ਮੈਨੂੰ ਦੇ ਦੇ, ਮੈਂ ਆਪਣੀ ਚਿੰਤਾ ਯੀਸ਼ੂ ਨੂੰ ਦੇਣਾ। ਮੈਂ ਆਜ਼ਾਦ ਹੋਣਾ ਸਾਰੀ ਚਿੰਤਾ ਤੋਂ, ਮੈਂ ਆਜ਼ਾਦ ਹੋਣਾ ਸਾਰੇ ਬੰਧਨਾਂ ਤੋਂ। ਹਾਲੇਲੂਇਆ। ਹਾਂਜੀ।
ਅਤੇ ਜਿਹੜੇ ਚੰਗੀ ਜ਼ਮੀਨ ਵਿੱਚ ਬੀਜੇ ਗਏ,
ਹੁਣ ਉਹ ਚੰਗੀ ਜ਼ਮੀਨ ਜਿਹੜੇ ਅੱਜ ਤੁਸੀਂ ਟਿਕੇ ਹੋਏ ਹੋ, ਬੋਲੋ ਮੈਂ ਚੰਗੀ ਜ਼ਮੀਨ ਆ, ਮੈਂ ਚੰਗੀ ਜ਼ਮੀਨ ਆ। ਹਾਲੇਲੂਇਆ। ਉਹ ਚੰਗੀ ਜ਼ਮੀਨ ਦੇ ਵਿੱਚ ਜਿਹੜਾ ਬੀਜ ਪੈਂਦਾ ਆ, ਹਾਂਜੀ,
ਸੋ ਉਹ ਲੋਕ ਹਨ ਜਿਹੜੇ ਵਚਨ ਨੂੰ ਸੁਣ ਕੇ ਮੰਨ ਲੈਂਦੇ।
ਉਹ ਵਚਨ ਨੂੰ ਸੁਣਨਾ, ਦਿਲ ਦੇ ਵਿੱਚ ਲੈ ਕੇ ਜਾਣਾ। ਦਿਲ ਤੋਂ ਮੰਨਦਾ ਬੰਦਾ ਕਿੱਥੋਂ ਹੈ? ਸੁਣਨਾ ਤੇ ਕੰਨਾਂ ਰਾਹ ਆ, ਤੇ ਮੰਨਿਆ ਕਿੱਥੋਂ ਜਾਂਦਾ ਹੈ? ਉਹ ਬੋਲੋ ਵੀ ਕਿੱਥੋਂ ਮੰਨਿਆ ਜਾਂਦਾ ਹੈ? ਦਿਲ ਤੋਂ। ਇਹਦਾ ਮਤਲਬ ਇਹ ਉਹ ਲੋਕ ਨੇ ਜਿਹੜਾ ਵਚਨ ਉਹਨਾਂ ਦੇ ਕੰਨਾਂ 'ਚ ਗਿਆ, ਕੰਨਾਂ 'ਚ ਜਾ ਕੇ ਉਹ ਦਿਲ ਵਿੱਚ ਚਲਾ ਗਿਆ, ਦਿਲ ਦੇ ਵਿੱਚ ਰਹਿ ਗਿਆ, ਤੇ ਉਹ ਲੋਕ ਜਿਹੜੇ ਨੇ ਫਿਰ ਉਹ ਫਲ ਲੈ ਕੇ ਆਉਂਦੇ ਨੇ। ਮਸੀਹ ਮਸੀਹ ਦਾ ਅਸਲੀ ਫਲ ਉਹ ਨੇ। ਹਾਲੇਲੂਇਆ। ਬੋਲੋ ਮੈਂ ਮਸੀਹ ਦਾ ਅਸਲੀ ਫਲ ਹਾਂ, ਮੈਂ ਮਸੀਹ ਦਾ ਅਸਲੀ ਫਲ ਹਾਂ, ਮੈਂ ਮਸੀਹ ਦਾ ਅਸਲੀ ਫਲ ਹਾਂ। ਹਾਲੇਲੂਇਆ। ਇਹ ਉਹ ਲੋਕ ਨੇ, ਹਾਂਜੀ,
ਮੰਨ ਲੈਂਦੇ ਅਤੇ ਫਲ ਦਿੰਦੇ ਹਨ,
ਇਹ ਫਲ ਲਿਆਉਣ ਵਾਲੇ ਲੋਕ ਨੇ।
ਕੁਝ ਤੀਹ ਗੁਣਾ, ਕੁਝ ਸੱਠ ਗੁਣਾ, ਕੋਈ ਸੌ ਗੁਣਾ।
ਕੁਝ ਤੀਹ ਗੁਣਾ, ਕੋਈ ਸੱਠ ਗੁਣਾ ਲੈ ਕੇ ਆਉਂਦਾ ਹੈ, ਕੋਈ ਸੌ ਪਰਸੈਂਟ ਆਪਣਾ ਪ੍ਰਭੂ ਨੂੰ ਦੇ ਦਿੰਦਾ। ਹਾਲੇਲੂਇਆ।
ਹਾਲੇਲੂਇਆ।
ਸੋ ਤੁਸੀਂ ਸਾਰੇ ਅੱਜ ਤੋਂ ਸੌ ਪਰਸੈਂਟ ਪਰਫੈਕਟ ਪ੍ਰਭੂ ਦੇ ਵਿੱਚ ਫਲ ਲੈ ਕੇ ਆਉਣ ਵਾਲੇ, ਫਲ ਲੈ ਕੇ ਆਉਣ ਵਾਲੇ। ਹਾਲੇਲੂਇਆ। ਸੋ ਅੱਜ ਤੋਂ ਤੁਸੀਂ ਇਹ ਠਾਣ ਲੈਣਾ ਹੈ ਕਿ ਮੈਂ ਪ੍ਰਭੂ ਦੇ ਵਾਸਤੇ ਫਲ ਲੈ ਕੇ ਆਉਣਾ ਹੈ, ਮੈਂ ਰੂਹਾਂ ਨੂੰ ਜਿੱਤਣਾ ਹੈ, ਪ੍ਰਭੂ ਦੇ ਰਾਜ ਦੇ ਵਾਸਤੇ ਮੈਂ ਬੀਜ ਬੀਜਣਾ ਹੈ, ਪ੍ਰਭੂ ਦੇ ਰਾਜ ਵਾਸਤੇ ਮੈਂ ਕੰਮ ਕਰਨੇ ਨੇ। ਜਿਹੜੇ ਜਵਾਨ ਨੇ, ਕਮ ਸੇ ਕਮ ਹਫ਼ਤੇ ਵਿੱਚ ਬਹੁਤਾ ਨਹੀਂ ਤੇ ਇੱਕ ਜਵਾਨ ਨੂੰ ਖੁਸ਼ਖਬਰੀ ਜ਼ਰੂਰ ਸੁਣਾਓ। ਇੱਕ ਜਵਾਨ ਨੂੰ, ਜ਼ਿਆਦਾ ਨਹੀਂ ਹੈ, ਚਲੋ ਇੱਕ ਨੂੰ ਹੀ, ਇੱਕ ਨੂੰ ਤੁਸੀਂ ਇੱਕ ਵਾਰੀ ਸੁਣਾਤਾ, ਫਿਰ ਉਹ ਤੁਹਾਨੂੰ ਮਿਲਿਆ ਹਫ਼ਤੇ ਦੇ ਦੂਜੇ ਤੀਜੇ ਦਿਨ ਫਿਰ ਉਹਨੂੰ ਦੱਸਤਾ, ਥੋੜਾ ਜਿਹਾ ਥੋੜਾ ਜਿਹਾ ਤੁਰਦੇ ਤੁਰਦੇ ਹੀ ਦੱਸ ਦਿਆ ਕਰੋ।
ਵਚਨ ਚੋਂ ਨਾਰਮਲੀ ਵੀ ਤੁਸੀਂ ਵਚਨ ਚੋਂ ਗੱਲ ਕਰ ਦੋਗੇ ਨਾ ਜਾਂਦੇ ਜਾਂਦੇ, ਕਿਤੇ ਨਾ ਕਿਤੇ ਪਰਮੇਸ਼ਰ ਨੇ ਉਹ ਰੂਹ ਨੂੰ ਬਚਾ ਲੈਣਾ ਜੀ। ਇਹ ਸੱਚ ਹੈ। ਕਿਤੇ ਨਾ ਕਿਤੇ ਉਹ ਬੀਜ ਉਹਦੇ ਅੰਦਰ ਚਲਾ ਗਿਆ, ਤੁਸੀਂ ਬੀਜ ਬੀਜ ਦਿੱਤਾ, ਉਹ ਉਗਾਏਗਾ। ਛੋਟੇ ਬੱਚੇ ਵੀ ਸੁਣਾ ਸਕਦੇ ਨੇ। ਛੋਟੀ ਬੱਚੀ ਨੇ ਨਮਾਨ ਕੋਹੜੀ ਨੂੰ ਕਿੰਨੇ ਵਚਨ ਸੁਣਾਇਆ ਸੀ? ਅੱਠ ਦਸ ਸਾਲ ਦੀ ਬੱਚੀ ਸੀ, ਨਮਾਨ ਕੋਹੜੀ ਨੂੰ ਜਿਹਨੇ ਵਚਨ ਸੁਣਾਇਆ ਸੀਗਾ, ਅੱਠ ਦਸ ਸਾਲ ਦੀ ਬੱਚੀ ਨੇ, ਤੇ ਨਮਾਨ ਕੋਹੜੀ ਨੇ ਕੋਹੜ ਤੋਂ ਛੁਟਕਾਰਾ ਪਾ ਲਿਆ ਸੀ। ਇਹ ਨਾ ਸੋਚੋ ਕਿ ਅਸੀਂ ਛੋਟੇ ਬੱਚੇ ਨਹੀਂ ਦੱਸ ਸਕਦੇ। ਦੱਸ ਸਕਦੇ ਹੋ ਕਿ ਮੇਰਾ ਯੀਸ਼ੂ ਮੁਕਤੀ ਦਾਤਾ ਹੈ, ਮੇਰਾ ਯੀਸ਼ੂ ਪਾਪ ਮਾਫ ਕਰਦਾ ਹੈ, ਮੇਰਾ ਯੀਸ਼ੂ ਪਿਆਰ ਕਰਦਾ ਹੈ। ਇੰਨਾ ਕੁ ਛੋਟੇ ਛੋਟੇ ਬੱਚੇ ਇੰਨਾ ਹੀ ਦੱਸ ਸਕਦੇ ਨੇ, ਉਹ ਵੀ ਕਿਤੇ ਨਾ ਕਿਤੇ ਬੱਚਿਆਂ ਦੇ ਅੰਦਰ ਬੀਜਿਆ ਜਾਵੇਗਾ। ਭੈਣਾਂ ਜਦੋਂ ਬਹਿੰਦੀਆਂ ਨੇ ਆਪਣੀ ਉਮਰ ਦੀਆਂ ਭੈਣਾਂ ਕੋਲੇ, ਗੱਲਾਂ ਗੱਲਾਂ 'ਚ ਹੀ ਵਚਨ, ਮੈਂ ਮੈਂ ਏਦਾਂ ਹੀ ਕਰਦੀ ਹਾਂ, ਮੈਂ ਗੱਲਾਂ ਗੱਲਾਂ 'ਚ ਹੀ ਗੱਲਾਂ ਗੱਲਾਂ 'ਚ ਥੋੜਾ ਜਿਹਾ ਵਚਨ, ਥੋੜਾ ਜਿਹਾ ਭਾਵੇਂ ਦੱਸਾਂ, ਦੱਸ ਦੇਣਾ ਆ, ਜ਼ਰੂਰੀ ਲੰਬਾ ਚੌੜਾ ਭਾਸ਼ਣ ਦੇਣਾ ਸੀ, ਥੋੜਾ ਜਿਹਾ ਦੱਸ ਦੋ, ਦੱਸੋ ਜ਼ਰੂਰ। ਅੱਜ ਤੋਂ ਤੁਸੀਂ ਇਹ ਇੱਕ ਫੈਸਲਾ ਲੈ ਲਓ ਸਾਰਾ ਚਰਚ ਕਿ ਮੈਂ ਹਫ਼ਤੇ ਵਿੱਚ ਕਮ ਸੇ ਕਮ ਇੱਕ ਜਣੇ ਨੂੰ ਪ੍ਰਭੂ ਦਾ ਵਚਨ ਸੁਣਾਵਾਂਗਾ। ਮੈਂ ਪ੍ਰਭੂ ਯੀਸ਼ੂ ਦੇ ਵਾਸਤੇ ਸੌ ਗੁਣਾ ਫਲ ਲਿਆਉਣ ਵਾਲਾ ਬਣਨਾ, ਬਣਾਂਗਾ, ਬਣਾਂਗੀ, ਸੌ ਗੁਣਾ। Hallelujah, hallelujah.
hallelujah, Hallelujah.
ਤਿਆਰ ਹੋ? Hallelujah, hallelujah. ਸੋ ਸਾਰੇ ਅਸੀਂ ਖੜੇ ਹੋ ਜਾਵਾਂਗੇ। Hallelujah, hallelujah. ਇਸ ਵਚਨ ਨੂੰ ਆਤਮਾ ਦੇ ਵਿੱਚ ਆਪਣੇ ਅੰਦਰ ਲੈਣਾ, ਤੁਸੀਂ ਯਾਦ ਕਰੋ, ਅੱਖਾਂ ਬੰਦ ਕਰੋ, ਹੱਥ ਸਵਰਗ ਵੱਲ ਚੁੱਕੋ, ਵਚਨ ਨੂੰ ਦੁਹਰਾਓ ਆਤਮਾ ਦੇ ਵਿੱਚ ਆਪਣੇ ਅੰਦਰ ਵੀ ਕੀ ਸੁਣਿਆ ਮੈਂ, ਕੀ ਸੀਗਾ ਅੱਜ ਦਾ ਵਚਨ। ਉਹਨੂੰ ਦਿਲ ਦੇ ਵਿੱਚ, ਦਿਲ ਦੇ ਅੰਦਰ ਤੱਕ ਲੈ ਕੇ ਜਾਵੋ। ਇਹ ਹੁਣ ਤੁਹਾਡੀ ਵਾਰੀ ਹੈ, ਤੁਹਾਡਾ ਕੰਮ ਹੈ। ਹਾਲੇਲੂਇਆ।